ਕੀਤੀ ਆ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆ, ਅਸੀਂ ਪਹਿਲ ਨਹੀਂ ਕਰਦੇ, ਪਰ ਦੂਜ ਕਿਸੇ ਦੀ ਜਰਦੇ ਨਹੀਂ। ਇਹਨਾਂ ਨੇ ਦੂਜ ਕੀਤੀ ਤਾਂ ਅਸੀਂ ਦੂਜ ਕੀਤੀ ਆ ਹੁਣ, ਤੇ ਕੁੱਟ ਕੇ ਖੋਹ ਕੇ ਲੈ ਕੇ ਆਂਦਾ।
ਨਿਸ਼ਾਨੀ ਲੈ।
ਇਹ ਅਸੀਂ ਸਾਰੀ ਜ਼ਿੰਦਗੀ, ਮੈਂ ਆਪਦੇ ਬੱਚਿਆਂ ਨੂੰ ਵੀ ਕਹੂੰਗਾ, ਪੁੱਤ ਜਦੋਂ ਅਸੀਂ ਅੰਦੋਲਨ ਲੜਨ ਗਏ ਸੀ ਨਾ, ਆਹ ਪੁਲਿਸ ਵਾਲਾ ਹਰਿਆਣਾ ਪੁਲਿਸ ਨੂੰ ਕੁੱਟ ਕੇ ਖੋਹ ਕੇ ਲੈ ਕੇ ਆਂਦਾ। ਇਹ ਮੈਂ ਆਪਦੇ ਬੱਚਿਆਂ ਨੂੰ ਦੱਸੂੰਗਾ ਵੀ ਅੱਗੇ ਮੇਰੇ ਬੱਚੇ ਵੀ ਆਉਣ ਵਾਲੇ ਅੰਦੋਲਨ ਮੇਰੇ ਬੱਚੇ ਲੜਨਗੇ। ਜੇ ਮੈਂ ਮਰ ਗਿਆ ਤਾਂ ਇੱਥੇ ਜੇ ਮੈਂ ਮਰ ਗਿਆ ਨਾ, ਮੇਰੇ ਬੱਚੇ ਅੰਦੋਲਨ ਲੜਨਗੇ। ਮੈਨੂੰ ਆਪਦੀ ਜਾਨ ਦੀ ਕੋਈ ਪਰਵਾਹ ਨਹੀਂ। ਮੈਂ ਆਪਦੇ ਪੰਜਾਬ ਦੀ ਖਾਤਰ, ਆਪਦੀ ਰੋਜੀ ਦੀ ਖਾਤਰ, ਤੇ ਮੈਂ ਆਪਦੇ ਬੱਚਿਆਂ ਨੂੰ ਭੁੱਖਾ ਮਰਦਾ ਦੇਖਣਾ ਨਹੀਂ ਚਾਹੁੰਦਾ, ਨਾ ਮੈਂ ਆਪਣੇ ਪੰਜਾਬ ਨੂੰ ਭੁੱਖਾ ਮਰਨ ਦੇਣਾ ਚਾਹੁੰਦਾ, ਪਰ ਮੈਂ ਆਪਦੇ ਬੱਚਿਆਂ ਦੀ ਖਾਤਰ ਇੱਥੇ ਆਇਆ। ਆਉਣ ਵਾਲੇ ਅੰਦੋਲਨ ਮੇਰੇ ਬੱਚੇ ਲੜਨਗੇ ਜੇ ਮੈਂ ਮਰ ਗਿਆ ਤਾਂ।
ਇੱਕ ਗੱਲ ਹੋਰ ਵੀ ਹੈ, ਨੌਜਵਾਨ ਪਿੱਛੇ ਨੂੰ ਜਾ ਰਹੇ ਨੇ, ਉਹਨਾਂ ਨੂੰ
ਬਾਈ ਜੀ, ਮੈਂ ਇਹ ਸੁਨੇਹਾ ਦੇਣਾ ਚਾਹਣਾ, ਏਕੇ ਚ ਫਾਇਦਾ ਹੁੰਦਾ। ਇੱਕ ਵਾਰੀ ਆਪਾਂ ਮਰਨਾ ਤੇ ਇੱਕ ਵਾਰੀ ਜਿਉਣਾ ਹੈ, ਠੀਕ ਹੈ ਨਾ? ਜਨਮ ਦੁਬਾਰਾ ਨਹੀਂ ਆਉਣਾ। ਇੱਕ ਵਾਰੀ ਮਰੋਗੇ, ਇੱਥੇ ਮਰਾਂਗੇ ਨਾ ਤੇ ਕਿਸੇ ਦੇ ਲੇਖੇ ਲੱਗਾਂਗੇ, ਪੰਜਾਬ ਦੇ ਲੇਖੇ ਲੱਗਾ, ਆਪਣਾ ਨਾਮ ਸ਼ਹੀਦਾਂ ਜਾਊਗਾ। ਪਰ ਮੈਂ ਮੇਰੇ ਵੀਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾਵੋ, ਪਿੱਛੇ ਨਾ ਜਾਓ। ਆਪਣੇ ਗੁਰੂ ਸਾਹਿਬ ਪਿੱਛੇ ਕਦੇ ਨਹੀਂ ਗਏ ਸੀ। ਪਿੱਛੇ ਨਾ ਜਾਓ ਮੇਰੇ ਵੀਰ, ਅੱਗੇ ਡਟੋ, ਕੋਈ ਗੱਲ ਨਹੀਂ, ਡਟਾਂਗੇ, ਮਰਾਂਗੇ।
ਤੁਸੀਂ ਉੱਥੇ ਨੇੜੇ ਜਾ ਕੇ ਆਏ ਹੋ, ਕਿੰਨਾ ਕੁ ਉੱਥੇ ਮਾਹੌਲ ਕੀ?
ਬਾਈ ਜੀ, ਮਾਹੌਲ ਬਹੁਤ ਖਰਾਬ ਆ। ਮੈਂ ਨੇੜੇ ਜਾ ਕੇ ਆਇਆ, ਪਰ ਮੈਂ ਨੇੜੇ ਜਾ ਕੇ ਆਇਆ, ਬਹੁਤ ਮਾਹੌਲ ਖਰਾਬ ਆ, ਕਿਉਂਕਿ ਅਥਰੂ ਗੋਲੇ ਇੰਨੇ ਕੁ ਸੱਟ ਰਹੇ ਆ, ਲਾਠੀ ਚਾਰਜ ਕਰ ਰਹੇ ਆ। ਮੈਂ ਕੋਈ ਇਦਾਂ ਤਾਂ ਆਇਆ ਨਹੀਂ, ਮੇਰੇ ਵੀ ਮਾਰਿਆ। ਮੇਰੇ ਆ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ ਇੱਥੇ ਇੱਥੇ ਡਾਂਗਾਂ ਵੱਜੀਆਂ ਹੋਈਆਂ ਇੱਥੇ, ਠੀਕ ਆ?
ਅੱਛਾ,
ਕੋਈ ਇਦਾਂ ਨਹੀਂ ਆ। ਇਹ ਅੰਦੋਲਨ ਲੜਨ ਆਇਆ ਤਾਂ ਲੜਨਾ ਪੈਣਾ ਹੈ।
ਠੀਕ ਹੈ, ਠੀਕ ਹੈ। ਤਾਂ ਇਹ ਉਹ ਨੌਜਵਾਨ ਨੇ ਜੋ ਬਾਈ ਖੋਹ ਕੇ ਲਿਆਇਆ ਪੁਲਿਸ ਤੋਂ।
Okay, thank you.
ਬਾਕੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ।